ਬਿਸ਼ਾਲ ਦਿਨੇ ਸ਼ੀਨਾ ਪਿੰਡ ਤੋਂ ਐਕਟਿਵਾ ਤੇ ਸਵਾਰ ਹੋ ਕੇ ਆਪਣੇ ਸੋਹਰੇ ਪਿੰਡ ਵਿਦੀਪੁਰ ਜਾ ਰਹੀ ਇੱਕ ਵਿਆਹੁਤਾ ਲੜਕੀ ਅਮਨਦੀਪ ਕੌਰ ਦੇ ਨਹਿਰ ਵਿੱਚ ਡਿੱਗਣ ਦੀ ਗੱਲ ਸਾਹਮਣੇ ਆਈ ਹੈ। ਉਸ ਵੇਲੇ ਉਸ ਦੀ ਸੱਸ ਰੁਪਿੰਦਰ ਕੌਰ ਵੱਲੋਂ ਇਹ ਡਰਾਮਾ ਰਚਾਇਆ ਗਿਆ ਸੀ ਕਿ ਉਸ ਦੀ ਨੋ ਅਮਨਪ੍ਰੀਤ ਕੌਰ ਵੀ ਲੁਟੇਰਿਆਂ ਨਾਲ ਹੋਈ ਧੱਕਾ ਮੁਕੀ ਦੇ ਦੌਰਾਨ ਨਹਿਰ ਵਿੱਚ ਡਿੱਗ ਪਈ ਸੀ। ਪੰਜਵੇਂ ਦਿਨ ਸਵੇਰੇ ਅਮਨਪ੍ਰੀਤ ਕੌਰ ਦੀ ਲਾਸ਼ ਦੱਸੀ ਗਈ ਘਟਨਾ ਵਾਲੀ ਥਾਂ ਤੋਂ ਲਗਭਗ 15 ਕਿਲੋਮੀਟਰ ਦੂਰ ਧਾਰੀਵਾਲ ਦੇ ਪੁਲ ਦੇ ਹੇਠੋਂ ਮਿਲੀ। ਇਸ ਤੋਂ ਬਾਅਦ ਜਦੋਂ ਪੁਲਿਸ ਨੇ ਗਹਿਰਾਈ ਨਾਲ ਮਾਮਲੇ ਦੀ ਜਾਂਚ ਕੀਤੀ ਤਾਂ ਇਹ ਗੱਲ ਸਾਹਮਣੇ ਨਿਕਲ ਕੇ ਆਈ ਕਿ ਅਮਨਦੀਪ ਕੌਰ ਨੂੰ ਮਾਰਨ ਦੀ ਪਲੈਨਿੰਗ ਉਸਦੇ ਸਸ ਰੁਪਿੰਦਰ ਕੌਰ ਅਤੇ ਮ੍ਰਿਤਿਕਾ ਦੇ ਪਤੀ ਆਕਾਸ਼ਦੀਪ ਪਹਿਲਾਂ ਤੋਂ ਹੀ ਰਚ ਰਹੇ ਸੀ ਐਸਪੀ ਬਲਵਿੰਦਰ ਸਿੰਘ ਨੇ ਇਸ ਮੌਕੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਅਮਨਦੀਪ ਕੌਰ ਅਤੇ ਆਕਾਸ਼ਦੀਪ ਦੇ ਵਿਆਹ ਨੂੰ ਲਗਭਗ 16 ਮਹੀਨੇ ਹੋਏ ਸੀ ਪਰ ਉਹਨਾਂ ਦੇ ਘਰ ਬੱਚਾ ਨਹੀਂ ਹੋਇਆ ਇਸ ਲਈ ਸੱਸ ਦੇ ਵੱਲੋਂ ਉਸ ਨੂੰ ਮਾਰਨ ਦੀ ਪਲੈਨਿੰਗ ਕੀਤੀ ਗਈ ਅਤੇ ਇਸ ਵਿੱਚ ਉਸਨੇ ਆਪਣੇ ਪੁੱਤਰ ਆਕਾਸ਼ਦੀਪ ਨੂੰ ਵੀ ਸ਼ਾਮਲ ਕਰ ਲਿਆ ਅੱਗੋਂ ਪੂਰੇ ਮਾਮਲੇ ਬਾਰੇ ਦੱਸਦਿਆਂ ਸੂਣੋ ਪੁਲਿਸ ਅਧਿਕਾਰੀ ਨੇ ਹੋਰ ਕੀ ਕੀ ਖੁਲਾਸੇ ਕੀਤੇ ਨੇ ਗਲਤੀ ਹੋ ਗਈ ਵੈਸੇ ਨਹੀਂ ਮਾਰਿਆ ਕਿਉਂਕਿ ਕੀ ਗਲਤੀ ਕਰਨੀ ਕਰ ਕੀ ਕਰਦਾ ਮੈਂ ਕਹਾਂ ਤਾ ਨਾ ਕੀ ਕਰਨ ਕੀ ਸੀ ਚਲੋ ਚਲੋ ਜੀ ਦਾਦੇ ਵੀ ਕੀ ਜੇਨਰੇਸ਼ਨ ਰਚਾ ਸੰਤਰ ਕੀ ਸਾਰੀ ਗੱਲਬਾਤ ਹੋਈ ਆ ਸਰ ਮੇਰੀ ਮੰਮੀ ਨੂੰ ਪਤਾ ਜੋ ਪਤਾ ਉਹਨਾਂ ਕੋਲ ਗਲਤੀ ਹੋ ਗਈ ਉਹ ਬਸ ਇਹੀ ਕਹਿੰਦੇ ਮੇਰੇ ਕੋਲ ਗਲਤੀ ਹੋ ਗਈ ਹੋਰ ਕੋਸ ਸਰ ਮੈਨੂੰ ਕੁਛ ਨਹੀਂ ਪਤਾ ਕੀ ਕਹਿੰਦੀ ਮੰਮੀ ਤੇਰੀ ਮੰਮੀ ਮੇਰੇ ਇਹੋ ਕਹਿੰਦੇ ਮੈਨੂੰ ਕੁਛ ਨਹੀਂ ਪਤਾ ਲੱਗਾ ਕੀ ਹੋਇਆ ਮੈਥੋਂ ਗਲਤੀ ਹੋ ਗਈ ਕਹਿੰਦੀ ਮੇਰੇ ਕੋਲ ਉਹ ਰੋਕੋ ਸਰ ਮਾਰਨ ਦਾ ਕੋਈ ਕਾਰਨ ਨਹੀਂ ਕੁਛ ਨਹੀਂ ਪਤਾ ਸਰ ਮੈਨੂੰ ਉਹ ਤੇ ਉਸ ਜੀ ਨੂੰ ਅਮਰਪੀਤ ਕੌਰ ਸਕੂਟਰੀ ਐਕਸਪ੍ਰੈਸ 'ਤੇ ਸਵਾਰ ਹੋ ਕੇ ਪਿੰਡ ਸ਼ੀਨਾ ਬੇੜ ਤੋਂ ਪਿੰਡ ਬਿਧੀਪੁਰ ਫਾਟਕ ਨਹਿਰ ਦੀ ਪੱਟੀ ਪੱਟੀ ਜਾ ਰਹੀ ਸੀ ਤੇ ਜਦੋਂ ਨਵਾਂ ਪਿੰਡ ਸਰਦਾਰਾਂ ਨੇੜੇ ਧਾਰੀਵਾਲ ਸਹਿਰ ਤੋਂ ਕਰੀਬ 2 ਕਿਲੋਮੀਟਰ ਪਹੁੰਚੇ ਪਹਿਲਾਂ ਤਾਂ ਉਹਨਾਂ ਪਾਸੋਂ ਕੋਈ ਸੋਨੇ ਦੇ ਗਹਿਣੇ ਕਿਸੇ ਅਨਨੋਨ ਬੰਦੇ ਨੇ ਸੋਨੇ ਦੇ ਗਹਿਣੇ ਕੁੰਨ ਹੋਣ ਦੀ ਕੋਸ਼ਿਸ਼ ਕੀਤੀ ਸੀ ਜੋ ਦਰਾਨੇ ਚੜ੍ਹਪ ਜਿਹੜੀ ਹੈਗਾ ਇਹਦੇ ਵਿੱਚ ਅਮਨਪ੍ਰੀਤ ਕੌਰ ਦੀ ਲਟੇਰਾਂ ਨਾਲ ਚੜਪ ਹੋਈ ਸੀ ਉਹ ਜਿਨ੍ਹਾਂ ਨੇ ਅਮਨਪ੍ਰੀਤ ਕੌਰ ਨੂੰ ਤੱਕਾ ਮਾਰ ਕੇ ਨਰਵਸ ਹੋ ਦੱਸ ਸੋ ਪਾਣੀ ਡੂੰਗਾ ਹੋਣ ਕਰਕੇ ਅਮਰ ਅਮਰਕਿਤ ਕਰੋ ਡੁੱਬਣ ਕਰਕੇ ਡੁੱਬ ਗਈ ਸੀ ਪਾਣੀ ਵੀ ਡੁੱਬ ਗਈ ਸੀ ਤੇ ਜਿਹੜੇ ਸਲਟੇਰੀ ਸੀਗੇ ਉਹ ਸੋਨੇ ਦੇ ਗਣੇ ਲਾ ਕੇ ਫਰਾਰ ਹੋ ਗਏ ਸੀ ਮੌਕੇ ਤੋਂ ਨਿਊਜ਼ ਸੇ ਮਕਦਮਾ ਨੰਬਰ 22 ਮਿਤੀ 28/3/2025 ਜੁਰਮ 109 304 ਬੀ ਐਨ ਐਸ थाना ਤੇ ਬੜਬਕੇ ਨਾਮ ਲੂ ਬਿਕਨੇ ਖਾਤ ਜਰੀ ਕਰ ਦਿੱਤਾ ਸੀ ਸੋ ਇਹਦੇ ਵਿੱਚ ਕੁਝ ਹੋਰ ਜਿਹੜਾ ਹੈਗਾ ਦੀ ਕੰਟੀਨਿਊਸ ਚ ਗੱਲ ਜਦੋਂ ਦੋਸ਼ੀਆਂ ਨੂੰ ਟੈਸਟ ਕੀਤਾ ਗਿਆ ਤਾਂ ਹੋਰ ਟੈਕਨੀਕਲ ਜਿਹੜੀ ਐਨਲਿਸਿਸ ਜਿਹੜੀ ਟੀਮਾਂ ਜਿਹੜੇ ਟੈਕਨੀਕਲ ਤਪਰੀਜ਼ ਤੋਂ ਗੱਲ ਅਸਲੀਅਤ ਕੁਝ ਹੋਰ ਸਾਹਮਣੇ ਆਈ ਸੀ ਉਹ ਦਰਾਨੇ ਤਪਤੀਸ਼ ਇੱਕ ਨਵਾਂ ਇਹਦਾ ਹੈਗਾ ਜਿਹੜੇ ਪਹਿਲੂ ਸਾਹਮਣੇ ਆਏ ਸੀ ਇਹਦੇ ਵਿੱਚ ਮ੍ਰਿਤਕ ਅਮਨਪ੍ਰੀਤ ਕੌਰ ਦੀ ਸੱਸ ਰੁਪਿੰਦਰ ਕੌਰ ਤੇ ਉਸ ਦਾ ਪਤੀ ਆਕਾਸ਼ਦੀਪ ਸਿੰਘ ਅਕਸਰ ਉਸ ਨੂੰ ਦਾਜ ਦੇ ਹੇਲ ਦਾਜ ਦੇ ਤੇ ਬੱਚਾ ਨਾਮ ਕਰਕੇ ਤੰਗ ਪ੍ਰੇਸ਼ਾਨ ਕਰਦੇ ਸੀ ਸੋ ਇਸੇ ਕਾਰਨ ਕਰਕੇ ਦੋਸ਼ੀਆਂ ਵੱਲੋਂ ਹਮੋਸ਼ਰਾ ਹੋ ਕੇ ਉਸਦਾ ਕਰਕੇ ਇਹ ਸਾਰੀ ਝੂਠੀ ਕਹਾਣੀ ਬਣਾ ਕੇ ਲੜਕੀ ਅਮਨਪ੍ਰੀਤ ਕੌਰ ਨੂੰ ਨਹਿਰ ਤੱਕਾ ਮਾਰ ਕੇ ਸੁੱਟਦਾ ਸੀ ਜਿਸ ਤੇ ਲੜਕੀ ਦੀ Laash ਜਿਹੜੀ ਹੈਗੀ ਧਾਰੀਵਾਲ ਤੋਂ ਨੇੜੇ ਇਹ ਮੌਕੇ ਬRAND ਹੋ ਗਈ ਸੀ ਜਿਸ ਤੇ ਇਸ ਮਕਰਮੇ ਵਿੱਚ ਜੁਰਮ 103 ਕਾਠ ਦੋ ਬੀ ਐਨ ਐਸ ਦਾ ਵਾਅਦਾ ਕੀਤਾ ਗਿਆ ਸੀ ਤੇ ਮ੍ਰਿਤਕ ਅਮਨਦੀਪ ਕੋਟੀ ਰਾਜ ਸੱਜ ਸਰਪਿੰਦਰ ਕੌਰ ਤੇ ਪਤੀ ਕਾਹ ਕੇ ਕੋਈ ਰੈਸਟ ਕਰ ਲਿਆ ਗਿਆ। ਬਲਕਸ ਹਰ ਇੱਕ ਨੂੰ ਕਿੰਸਾ ਇਹਦੇ ਵਿੱਚ ਫਰਦਰ ਗ੍ਰੀ ਹੈਗੀ ਅਸੀਂ ਰੈਸਟ ਪਾ ਕੇ ਇਹਨਾਂ ਦੀ ਫਰਦਰ ਤਫਰੀਸ਼ ਕਰ ਰਹੇ ਹਾਂ। ਫਰਮਾਰ ਲਵਾਗੇ ਇਹਨਾਂ ਦਾ। ਦੇ ਪਾਰਟ ਕੁਨਵਰਸਟੀਗੇਸ਼ਨ ਹੈ ਜੇ ਕੋਈ ਖੂ ਕਿਸੇ ਦੇ ਵਿੱਚ ਮੁੱਲੇ ਸਾਹਮਣੇ ਆਈ ਤਾਂ ਉਹਨੂੰ ਇਸ ਦੇ ਖਾਤ ਕਰਕੇ ਕੀਤੀ ਜਾਊ। ਇਸ ਸਾਰੇ ਨਾਲ ਉਹ ਕਿਹਾ ਗਿਆ ਹੈ ਕਿ ਲੋਟ ਹੋਈ ਹੈ ਲੋਟ ਯਾਨੇ ਵੀ ਗਰਾਨਾ ਮਾਤੇ ਛੋੜ ਦਿੱਤੇ ਜਾਂ ਬਰਾਮਦ ਹੋਏ ਬਣਾਇਆ। ਨਹੀਂ ਲੋਟ ਵਾਲੀ ਗੱਲ ਜਿਹੜੀ ਹੈਗੀ ਹੈ ਹੁਣ ਪਾਰਟ ਇਸ ਇਨਵਰਸਟੀਗੇਸ਼ਨ ਇਸ ਵਿੱਚ ਵਿਚਾਰ ਰਹੇ ਆ ਬੰਦੇ ਇਨਿੰਗ ਪ੍ਰੋਪਰ ਰਮਾਨ ਲੈ ਕੇ ਤਤਕੀਸ਼ ਕਰਾਂਗੇ ਜੋ ਪਹਿਲੀ ਸਟੋਰੀ ਬਣਾਈ ਸੀ ਇਹਨਾਂ ਨੇ ਇਸ ਨੂੰ ਵੀ ਅਸੀਂ ਸਾਡੇ ਕੋਲ ਖੂ ਹੋਈ ਹੈ ਲੇਕਿਨ ਅਸਲੀ ਕੁਝ ਹੋਰ ਸਾਹਮਣੇ ਆਈ। ਸਰ ਕੋਸੋਂ ਕਿਵੇਂ ਸ਼ਟ ਕਰਿਆ ਕੀ ਕਹਾਣੀ ਦਾ ਸਾਰ ਹੋ ਸਕਦੀ ਆ। ਇਸ ਮੈਰਮਿਟਿਟਾ ਨੀ ਕਿਸੇ ਵੀ ਹਿਸਾਬ ਇਹ ਜਿਸ ਤੋਂ ਜਿਸ ਨਾਲੇ ਮੌਕੇ ਤੇ ਜਾ ਕੇ ਜਿਹੜੀ ਅਸੀਂ ਮੱਕ ਜਿਹੜਾ ਬਿਜ਼ਨਸ ਸਪੋਰਟ ਕੀਤਾ ਸੀ ਨਾਮ ਕ੍ਰਾਈਮ ਉਤੋਂ ਵੀ ਗੱਲ ਥੋੜੀ ਇਹਨਾਂ ਦੀ ਗੱਲਾਂ ਆਪਰਚੂਨਿਟੀ ਦੀ ਕਨਵਰਸੇਸ਼ਨ ਤੋਂ ਵੀ ਗਾਉਟਫੁਲ ਲੱਗ ਰਹੀ ਸੀ ਪਲੱਸ ਜਿਹੜੀ ਹੈਗੀ ਟੈਕਨੀਕਲ ਨਰਸਸ ਕੀਤਾ ਗਿਆ ਸੋ ਇਸ ਤੋਂ ਗੱਲ ਇਹ ਗੱਲ ਸਾਹਮਣੇ ਫਰਦਰ ਜਿਹੜੀ ਹੈਗੀ ਇਹ ਗੱਲ ਕਲੀਅਰ ਹੋਈ ਹੈ ਵੀ ਇਹਨਾਂ ਨਾਲ ਕੋਈ ਚੀਜ਼ ਥੋੜੀ ਸਟੋਰੀ ਬਣਾਈ ਲੱਗੀ ਤੇ ਵੀ ਤੁਸੀਂ ਕਾਫੀ ਦਿਨ ਦੁਆ ਕਰਦੇ ਪੁਲਿਸ ਨੂੰ ਪੁਲਿਸ ਸੱਚੀ ਕਾਹਦੀ ਨਹੀਂ ਹੋ ਰੋ ਪਾਉਂਦੇ ਆ ਵੀ ਤੁਸੀਂ ਕਾਫੀ ਦਿਨ ਦੁਆ ਕਰਦੇ ਨਹੀਂ ਹਨੀ ਬਿਲਕੁਲ ਬਿਲਕੁਲ ਪਹਿਲਾਂ ਸਟੋਰੀ ਅਨੈਚੂਰਲੀ ਲੇਕਿਨ ਉਹ ਸਲੀਅਤ ਜਿਹੜਾ ਹੈਗਾ ਉਹ ਬਾਅਦ ਚ ਕਲੀਅਰ ਹੋਈ ਹੈ ਉਸ ਵਾਰ ਫਤਰ ਦੀ ਹੈਗੀ ਗੱਲ ਇਹ ਕਲੀਅਰ ਹੋ ਗਈ ਵੀ ਇਹ ਮਰਡਰ ਦਾ ਹੈਗਾ ਨਾ ਆਪ ਹੀ ਇਹਦੇ ਮੁੰਡੇ ਨੇ ਤੇ ਨੇ ਇਸ ਵਾਰ ਦਾ ਤੂੰ ਇੰਜਾਮ ਕਿਵੇਂ ਦਿੱਤਾ ਤੇ ਉਹ ਸੁਭਾਅ ਕਿਵੇਂ ਦਾ ਕਾਦੇ ਨੂੰ ਮਾਰੀ ਕਿਸਮ ਮਾਰੀ ਕਿਵੇਂ ਦਾ ਤੱਕਾ ਦੇ ਤੱਕਾ ਦੇ ਕਿ ਆ ਦੋਵਾਂ ਦੋਵਾਂ ਦੀ ਦੋਵਾਂ ਦੀ ਪਲੈਨਿੰਗ ਸੀ ਦੋਵਾਂ ਦੀ ਆਪਸ ਵਿੱਚ ਹੀ ਪਲੈਨਿੰਗ ਸੀ ਵੀ ਅਸੀਂ ਜਿਹੜੀ ਹੈਗੇ ਆ ਉਥੋਂ ਜਦੋਂ ਇਹ ਉਥੋਂ ਚੱਲੇ ਨੇ ਲੜਕੀ ਦੇ ਪੇਕੇ ਦੇ ਘਰੋਂ ਚੱਲੇ ਨਹੀਂ ਇਹਨਾਂ ਦੀ ਮੁੰਡੇ ਦੀ ਆਪ ਵਿੱਚ ਪੇਰੇ ਆਪ ਵਿੱਚ ਕਨਵਰਸੇਸ਼ਨ ਗੱਲ ਨਹੀਂ ਮਾਂ ਮਾਂ ਦੇ ਪੁੱਤਰ ਦੀ ਗੱਲ ਹੋ ਗਈ ਸੀ ਲੜਕੀ ਉਹ ਲੈ ਕੇ ਆਈ ਸੀ ਮਤਲਬ ਬੰਦ ਲੈ ਕੇ ਜਾਂਦੀ ਨਹੀਂ ਇਹ ਲੜਕੀ ਲੜਕੀ ਆਪਣੀ ਪੇਕੇ ਤੋਂ ਆ ਰਹੀ ਸੀ ਨਹੀਂ ਜਾ ਕੇ ਪੋਣਾ ਕਰਦਾ ਨਾ ਪੂਜਾ ਮਾਇਆ ਕਰਦਾ ਨਹੀਂ ਨਹੀਂ ਐਕਚੁਅਲੀ ਐਕਚੁਅਲੀ ਕੀ ਹੈ ਲੜਕੀ ਜਿਹੜੀ ਸੱਸ ਹੈ ਉਹ ਲੜਕੀ ਦੇ ਪੇਕੇ ਨਾਲ ਹੀ ਗਈ ਸੀ ਉੱਥੇ ਗਈ ਸੀ ਉਹ ਪੇਕੇ ਦੇ ਵਾਪਸ ਆ ਰਹੇ ਸੀ ਇਹਨੂੰ ਪਤਾ ਸੀ ਪਹਿਲੇ ਡੂਰਿੰਗ ਇਨ ਬਿਟਵੀਨ ਇਹਨਾਂ ਆਪ ਵਿੱਚ ਕਨਵਰਸੇਸ਼ਨ ਹੋਈ ਸੀ ਮਾਂ ਪੁੱਤਰ ਦੀ ਜਦੋਂ ਉਹ ਲੜਕੀ ਦੇ ਪੇਰੈਂਟਸ ਤੋਂ ਵਾਪਸ ਇਹ ਆਪਣੇ ਸਹੁਰੇ ਘਰ ਕੀ ਆ ਰਹੀ ਸੀ ਤੇ ਨਾਲ ਸਾਸਿ ਤੇ ਰਾਜ ਜਿਨ੍ਹਾਂ ਨੇ ਰੋਕ ਕੇ ਉਹਦੇ ਅਕੋਰਡਿੰਗ ਸਾਰਾ ਇਹ ਨਾ ਸਾਰਾ ਸਾਰਾ ਪਲਾਨ ਕਿਨੇ ਰਚਿਆ ਸੀਗਾ ਉਹਦੇ ਘਰ ਵਾਲੇ ਰਚਿਆ ਸੀ ਮਾਸਟਰ ਮਾਈਂਡ ਮਾਂ ਤੇ ਪੁੱਤ ਨੇ ਦੋਨੋਂ ਮਾਸਟਰ ਮਾਈਂਡ ਹਾਂ ਸੱਜੋ ਜੀ ਉਹਨੇ ਤੇ ਤੱਕਾ ਦਿੱਤਾ ਕਿ ਆ ਮਾਪੋ ਦੋਨੋਂ ਮੌਕੇ ਤੇ ਮਜੂਦ ਸੀ ਉਸ ਵੇਲੇ ਕਿ ਜਾਂ ਹੋਰ ਵੀ ਨੋਰਲ ਸੀ ਨਹੀਂ ਬਿਲਕੁਲ ਦੋਦੇ ਮਾਪੋ ਪੁੱਤ ਸਮਝੂਦ ਸੀ ਮੈਂ ਦੱਸ ਰਿਹਾ ਰਿਹਾ ਜੀ ਮਾਂ ਦਾ ਰੋਲ ਜਿਹੜਾ ਉਹ ਜਾਂਦਾ ਬੇਟਾ ਰੋਲ ਵਿੱਚ ਘੱਟ ਸੀ ਕੋਈ ਨੂੰ ਪਤਾ ਨਹੀਂ ਉਹ ਦੇਖੋ ਫਰਦਰ ਫਰਦਰ ਇਸ ਵਾਰੀ ਜੋ ਜੋ ਸਾਡੇ ਹੁਣ ਫਿਲਹਾਲ ਰੋਲ ਸਾਹਮਣੇ ਆਇਆ ਵੀ ਇਹਨਾਂ ਦਾ ਪੱਖ ਮਾਪੋਦਾ ਹੀ ਸੀਗਾ ਦੋਨੇ ਆਪੋ ਚ ਇਹਨਾਂ ਨੇ ਤੜਾ ਡਰਾਮਾ ਕਰਕੇ ਸਿਰ ਹੈਗਾ ਹੁਣ ਮਦਰ ਵੀ ਕਹੇ ਵੀ ਫਰਦਰ ਅਸੀਂ ਹੁਣ ਰਿਮਾਂਡ ਲਵਾਂਗੇ ਦੋਵਾਂ ਦਾ ਰਿਮਾਂਡ ਕਰਕੇ ਫਰਦਰ ਜਿਹੜੀ ਇੱਕ ਇਨਵੈਸਟੀਗੇਸ਼ਨ ਚ ਪਿਤਾਲ ਚ ਗੱਲ ਕੋ ਹੋ ਸਾਹਮਣੇ ਆਇਆ ਤਾਂ ਉਹਨਾਂ ਖਾਤਿਰ ਕਰ ਦਿੱਤੀ ਜੀ ਇਹ ਲੜਕੀ ਦੇ ਪਰਿਵਾਰਕ ਮੈਂਬਰ ਕਹਿ ਰਹੇ ਜਿਹੜੀ ਜਿਹੜੀ ਹੈਗੀ ਹੈ ਸੱਸ ਹੈਗੀ ਹੈ ਇਹਦੇ ਖਿਲਾਫ ਪਹਿਲਾਂ ਵੀ ਮਾਮਲੇ ਤੇ ਚੱਲ ਰਿਹਾ ਸੀ ਹੱਤਿਆ ਦਾ ਵੀ ਅੰਨੀ ਹੁਣ ਫਿਲਹਾਲ ਅਸੀਂ ਇਹ ਪਤਾ ਕਰ